ਕਿਹੜੀਆਂ ਗੱਡੀਆਂ?
ਆਹ ਦੋ ਗੱਡੀਆਂ ਫੁੱਟ ਗਈਆਂ ਜੀ।
ਚਲੋ, ਉਹਨਾਂ ਨੂੰ ਕਹਿ ਦੇਣਾ ਰਿਫਲੈਕਟਰ ਲਾ ਦੇਣਗੇ। ਇਹਨਾਂ ਨੇ ਆਪ ਬੰਦ ਕਰਾਇਆ ਹੈ ਵੀ ਸਾਨੂੰ ਡੀਓਸੀ ਮਿਲ ਗਈ, ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਵੀ ਕੰਪਲੇਂਟਾਂ ਆਈਆਂ
ਉਹ ਸਾਨੂੰ ਦਿਖਾ ਦੇਣ ਜੀ ਕਿੱਥੇ ਜਿਹਦਾ ਜਿਹਦੀ ਆਹ ਪੱਟੀਆਂ ਜਦੋਂ ਲੱਗ ਗਈਆਂ ਸਰ ਚਿੱਟੀਆਂ, ਲਾਸਟ ਇਹੀ ਹੁੰਦਾ ਇਹਨਾਂ ਦਾ ਜੀ।
ਇਹਨਾਂ ਇਹਨਾਂ ਨੇ ਆਪ ਬੰਦ ਕੀਤਾ ਹੈ। ਕਹਿੰਦੇ ਜੀ ਸਾਡੀ ਡੀਓਸੀ ਮਿਲ ਗਈ। ਜਦੋਂ ਸਾਨੂੰ ਡੀਓਸੀ ਮਿਲ ਗਈ, ਉਹਦਾ ਫਿਰ ਬੰਦ ਕਰਨਗੇ ਯਾਰ, ਇਹਦਾ ਕੀ ਹੈ?
ਜੇ ਜਦੋਂ ਆ ਜਾਣਗੇ ਸਾਨੂੰ ਦਿਖਾ ਦੇਣਗੇ ਜੀ ਉੱਥੇ।
ਉਹਨੂੰ ਉਹਨਾਂ ਨੂੰ ਮਿਲੀ ਨਹੀਂ, ਆਪ ਹੀ ਨਹੀਂ ਮਿਲੀ ਹਲੇ।
ਬੰਦ ਕਰ ਦੇਣੇ ਜੀ, ਭਵਾਨੀ ਬੰਦ ਕਰ ਦੇਣੇ ਭਵਾਨੀ ਬੰਦ ਕਰ ਦੇਣੇ।
ਹੈ, ਉਹ ਭਵਾਨੀਗੜ੍ਹ ਵਾਲੇ ਦੱਸਣਗੇ, ਕਹਿੰਦੇ ਡੀਓਸੀ ਮਿਲ ਗਈ ਸਾਨੂੰ, ਅਸੀਂ ਜਦੋਂ ਸਾਡਾ ਟੋਲ ਚੱਲ ਗਿਆ, ਸਾਡੀ ਜ਼ਿੰਮੇਵਾਰੀ ਹੈ। ਉਹ ਯਾਰ, ਡੀਓਸੀ ਆਏਗਾ, ਗੱਲ
ਨਹੀਂ ਹੈਗਾ ਸਰ, ਮੈਨੂੰ ਪਤਾ ਇਹਨਾਂ
ਉਹ ਕਹਿੰਦੇ ਸਾਨੂੰ ਡੀਓਸੀ ਮਿਲ ਗਈ, ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਵੀ ਕੰਪਲੇਂਟ ਆਈਆਂ ਨੇ ਉੱਪਰ ਦੀ ਸਾਡੀ ਗੱਡੀ ਦੇ ਬੰਦੇ ਖੜੇ ਨੇ, ਅਸੀਂ ਹਨੇਰੇ 'ਚ ਲੰਘਦੇ ਹਾਂ ਸਰ, ਉਹ ਤਾਂ ਬੰਦ ਕੀਤੀ।
ਜੀ ਇੱਥੋਂ ਆਉਂਦੀਆਂ ਜਿਹੜੀਆਂ ਇੱਧਰ ਆਉਂਦੀਆਂ ਨੇ, ਉਹ ਰੋਡ ਤਾਂ ਵਧੀਆ ਚੱਲੇ ਰਿਹਾ ਜੀ, ਇਹ ਚੱਲ ਇੱਧਰੋਂ ਵੀ ਰਿਹਾ, ਚੱਲ ਇੱਧਰੋਂ ਵੀ ਰਿਹਾ, ਦੋਨੇ ਸਾਈਡਾਂ ਤੋਂ ਚੱਲ ਰਿਹਾ।
ਯਾਰ, ਉਹਨਾਂ ਨਾਲ ਉਹਨਾਂ ਨੇ ਮੈਂ ਤੁਹਾਨੂੰ ਬੰਦ- ਉਹਨਾਂ ਨੇ ਆਪ ਬੰਦ ਕੀਤੀ ਹੈ।
ਮੈਂ ਮੰਨ ਗਿਆ ਤੁਹਾਡੀ ਗੱਲ ਸਰ।
ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਨੂੰ ਤਾਂ ਪਤਾ ਨਹੀਂ।
ਜਦੋਂ ਮੰਨ ਲਓ, ਇੱਕ ਮਿੰਟ ਸਰ, ਆਹ ਲਾਤਾ ਆਪਾਂ ਇੱਥੇ, ਫਿਰ ਕੀ ਇਹ ਮਤਲਬ ਰੋਡ ਨਹੀਂ ਚੱਲ ਰਿਹਾ? ਟ੍ਰੈਫਿਕ ਤਾਂ ਉਧਰੋਂ ਆ ਰਹੀ ਹੈ ਜੀ।
ਉਹ ਫਿਰ ਜੇ ਤਾਂ ਕੋਈ ਵਾਰਦਾਤ ਹੋ ਗਈ, ਮੇਰੀ ਗੱਲ ਸੁਣੋ, ਜਦੋਂ ਟੋਲ ਟੈਕਸ ਚੱਲ ਜਾਂਦਾ ਹੈ, ਤਾਂ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ, ਲਾਈਟਾਂ ਦੀ ਜ਼ਿੰਮੇਵਾਰੀ, ਉੱਪਰ ਜੇ ਕੋਈ ਐਕਸੀਡੈਂਟ ਹੋ ਗਿਆ ਐਂਬੂਲੈਂਸ ਭੇਜਣ ਦੀ ਜ਼ਿੰਮੇਵਾਰੀ ਸਾਰੀ ਉਹਨਾਂ ਦੀ ਹੈ। ਹੁਣ ਜੇ ਕੁਝ ਹੋ ਗਿਆ, ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਵੈਸੇ ਵੀ ਤਾਂ ਚੱਲ ਹੀ ਰਿਹਾ ਨਾ ਜੀ, ਹੁਣ ਕੀ ਜ਼ਿੰਮੇਵਾਰੀ ਹੈ? ਚੱਲ ਰਿਹਾ ਜੀ ਤਾਂ।
ਐਸਐਚਓ ਸਾਹਿਬ ਫੁੱਟ ਗਿਆ, ਤਿੰਨ ਗੱਡੀਆਂ ਫੁੱਟ ਗਈਆਂ, ਇਹ ਲਾਈਨਾਂ ਦੇ ਕੌਣ ਜ਼ਿੰਮੇਵਾਰ ਹੈ ਜੀ?
ਉਹ ਫਿਰ ਚਲੋ ਫੁੱਟ ਅਹ ਕਹਿੰਦੇ ਨੇ ਰਿਫਲੈਕਟਰ ਲਾ ਦੇਣਗੇ ਮੇਰੇ।
ਦੱਸੋ ਕਿਹੜੇ ਇਹ ਕਾਇਦੇ ਨੂੰ ਕਿੱਧਰ ਇਹਨੂੰ ਉਹਦੇ ਤਾਂ ਲੱਗੇ ਨੇ ਜੀ।
ਫਿਰ ਇਹ ਗੱਲ ਤਾਂ ਹੁਣ
ਜਦੋਂ ਗੱਡੀਆਂ ਫੁੱਟ ਗਈਆਂ ਉਦੋਂ ਰਿਫਲੈਕਟਰ ਜ਼ਿਆਦਾ ਗਏ ਜੀ।
ਨਹੀਂ, ਹੁਣ ਲੱਗਣਗੇ, ਮੈਂ ਕਹਿ ਦੇਣਾ ਉਹਨਾਂ ਨੂੰ।
ਨਹੀਂ, ਹੁਣ ਕੀ ਮਤਲਬ ਤੰਬੂ ਵਾਲੇ ਗੱਡੀ ਫੁੱਟ ਗਈ ਐ ਪੱਥਰ ਧਰ ਕੇ ਰੋਡ ਬੰਦ ਉਹਨੇ।
ਤੰਬੂ ਵਾਲੀ ਗੱਡੀ ਫੁੱਟ ਗਈ ਜੀ, ਖਤਮ ਹੋ ਗੱਡੀ ਉੱਥੇ। ਬੰਦੇ ਮਰਨ ਤੋਂ ਬਾਅਦ ਹੀ ਗੌਰ ਹੁੰਦੀ ਹੈ।
ਫਿਰ ਪੁੱਛ ਲਓ ਨਾ ਜੀ, ਇਹਨਾਂ ਨੇ ਬੰਦ ਕੀਤਾ ਹੈ।
ਭਵਾਨੀਗੜ੍ਹ ਤੋਂ ਕੱਟ ਬੰਦ ਕਰਾਓ, ਭਵਾਨੀਗੜ੍ਹ ਤੋਂ ਬੰਦ ਕਰਾਓ ਜੀ, ਉੱਥੋਂ ਕਿਉਂ ਚੜਦਾ ਇਹ ਤਾਂ?
ਮੈਂ ਉਧਰ ਮੈਂ ਨਹੀਂ
ਉਹਨਾਂ ਭੇਜੂ ਜੀ। ਇਹਨਾਂ ਨੇ ਥੋੜਾ ਬੰਦ ਕਰਾਇਆ ਜੀ, ਇਹ ਤਾਂ ਟੋਲ ਪਲਾਜ਼ੇ ਵਾਲਿਆਂ ਨੇ ਬੰਦ
ਫਿਰ ਤੁਸੀਂ ਗੱਲ ਕਰੋ ਜੀ, ਤੁਸੀਂ ਇਹਨੂੰ ਕਿਵੇਂ
ਉੱਤੇ ਕੰਮ
ਕਰਾਇਆ, ਫਲੋਰੀ ਵਾਲਿਆਂ ਨੇ।
ਰੋਕੋਗੇ?
ਕਰ ਲਓ ਜਿਹੜਾ ਕਰਨਾ ਤੁਸੀਂ।
ਤੁਸੀਂ ਕਿਵੇਂ ਰਕਾਓਗੇ ਜੀ ਇਹਨੂੰ ਖੋਲਣ ਤੋਂ?
ਉਹਨਾਂ ਨੇ ਕਿਹਾ ਮੈਨੂੰ ਉੱਪਰ ਕਿਹਦੀ ਜ਼ਿੰਮੇਵਾਰੀ ਹੈ?
ਹੁਣ ਕੋਈ ਗੱਲ ਨਹੀਂ ਪ੍ਰਧਾਨ
ਇੱਕ ਮਿੰਟ ਗੱਲ ਸੁਣ ਮੇਰੀ,
ਖਨੌਰੀ ਟੋਲ ਪਲਾਜ਼ੇ ਵਾਲਿਆਂ ਨੇ ਬੰਦ
ਐਸਐਚਓ ਸਾਹਿਬ, ਗੱਲ ਸੁਣੋ
ਨਹੀਂ, ਇੱਕ ਮਿੰਟ ਗੱਲ ਸੁਣ ਮੇਰੀ,
ਕਰਾਇਆ ਜੀ ਇਹ।
ਜੀ ਇੱਕ ਮਿੰਟ, ਜਦੋਂ ਤੁਹਾਡੇ ਆਉਣ ਤੋਂ ਪਹਿਲਾਂ ਰੋਡ ਚੱਲ ਰਿਹਾ,
ਇੱਕ ਮਿੰਟ ਗੱਲ ਸੁਣ ਮੇਰੀ।
ਇੱਕ ਮਿੰਟ ਜੀ, ਜੇ ਇੱਕ ਮਿੰਟ ਉੱਪਰ
ਹੁਣ ਉਹ ਬੰਦ ਕਰਾਉਣ ਦੀ ਟੋਲ ਵਾਲਿਆਂ ਨਾਲ ਰਲ ਕੇ ਐਮਐਲਏ ਸ਼ਹਿਰ ਤੇ ਬੰਦ ਹੋਇਆ, ਸਾਨੂੰ ਪਤਾ ਨਹੀਂ ਜੀ।
ਅਹ ਮੈਨੂੰ ਨਹੀਂ ਪਤਾ ਐਮਐਲਏ ਦੀ ਸ਼ਾਇਦ ਆ ਜੇ ਉੱਪਰ।
ਤੁਹਾਨੂੰ ਰੋਡ ਵਾਲਿਆਂ ਦਾ ਦੇਖੋ, ਤੁਹਾਨੂੰ ਰੋਡ ਵਾਲਿਆਂ ਦਾ ਫੋਨ ਵਗ ਗਿਆ।
ਹਾਂਜੀ ਹਾਂ।
ਰੋਡ ਵਾਲਿਆਂ ਨੇ ਸੋ- ਅਹ ਅੱਜ ਤੋਂ ਪਹਿਲਾਂ ਕਿਉਂ ਨਹੀਂ ਬੰਦ ਕਰਿਆ ਸੀ? ਜਿੱਦੇ ਬੰਦ ਹੋਇਆ ਉਦੋਂ ਦਾ ਚੱਲ ਨਹੀਂ ਰਿਹਾ ਸੀ ਜੀ।
ਕਿੰਨੇ ਕਿੰਨੇ ਦਿਨ ਹੋ ਕਿੰਨੇ ਦਿਨ ਹੋ ਗਏ ਬੰਦ?
ਪਹਿਲਾਂ ਚੱਲਣ ਹੀ ਰਿਹਾ ਜੀ, ਸ਼ੁਰੂ ਚੱਲਣ ਡਿਆ।
ਚੌਦਾਂ ਦਿਨ ਸਾਡਾ ਧਰਨਾ ਚੱਲ ਗਿਆ ਜੀ ਤੇਈਪੁਰ।
ਸਾਡੇ ਹਾਂਜੀ ਹਾਂ,
ਇੱਕ ਮਿੰਟ ਐਸਐਚਓ ਸਾਹਿਬ, ਸਾ- ਕਿਹੜਾ ਐਕਸੀਡੈਂਟ ਹੋਇਆ ਜੀ ਤੇ ਕਿਹੜੀ ਵਾਰਦਾਤ ਹੋ ਗਈ?
ਮੇਰੇ ਕੋਲੇ ਸਾਡੇ ਕੋਲ ਇੱਕ ਸੌ ਬਾਰਾਂ ਤੇ ਵੀ ਕੰਪਲੇਂਟ ਆਈ ਆ, ਮੁਨਸ਼ੀ ਕੋਲ ਵੀ ਕੰਪਲੇਂਟ ਆਈ ਆ ਵੀ ਰਾਤ ਦੀ ਅਸੀਂ ਗੱਡੀ ਤੇ, ਕਿਉਂਕਿ ਬਾਹਲਾ ਤਾਂ ਚੱਲਦਾ ਨਹੀਂ ਇਹ, ਕੋਈ ਟਾਮੀ ਟਾਮੀ ਗੱਡੀ ਨਿਕਲਦੀ ਹੈ।
ਰਾਤ ਵਾਲੀ ਰਾਤ ਵਾਲੀ
ਕੋਈ ਉਹ ਗੱਡੀ ਹੁੰਦੀ ਹੈ।
ਇੱਥੇ ਇੱਥੇ
ਕਿਹਦੀ ਕੰਪਲੇਂਟ ਆਈ ਸਾਨੂੰ
ਰਾਤ ਵਾਲੀ ਆਈ ਕੰਪਲੀਟ ਜੀ।
ਬਹੁਤ ਬਹੁਤ ਚੱਲਦੀਆਂ ਨੇ ਜੀ
ਪਤਾ ਤਾਂ ਲੱਗੇ।
ਉਹ ਦੇਖੋ
ਗੱਡੀਆਂ, ਸਾਡਾ ਧਰਨਾ ਚੱਲਦਾ ਰਿਹਾ ਤੇਈਪੁਰ। ਤੁਸੀਂ ਉੱਧਰ ਪਤਾ ਕਰ ਲਓ, ਇਹ ਤਾਂ ਤੁਹਾਡੇ ਏਰੀਏ 'ਚ ਪੈਂਦਾ ਨਾ।
ਕੀ ਜੀ,
ਤੁਸੀਂ ਕਰ ਲਓ, ਜੈ ਪ੍ਰਕਾਸ਼ ਨੂੰ ਪਤਾ ਕਰੋ ਠਰੂਏ ਚੌਂਕੀ ਦੇ ਵਿੱਚ, ਡ- ਡਿਪਟੀ ਸਾਹਿਬ ਨੂੰ ਪਤਾ ਕਰੋ ਵੀ ਆਹ ਰੋਡ ਤੇ ਕਿੰਨੀ ਟ੍ਰੈਫਿਕ ਚੱਲਦੀ ਆ, ਉਹਦੇ ਅੰਡਰ ਆਉਂਦਾ ਨਾ ਇਹ ਤਾਂ।
ਫਿਰ ਅੱਗੇ ਅਗਲਾ ਟੋਲ ਚੱਲ ਗਿਆ, ਅਗਲਾ ਟੋਲ ਚੱਲ ਗਿਆ। ਦੇਖੋ, ਇਹਨਾਂ ਉਹਨਾਂ ਨੇ ਕਿਹਾ ਹੈ ਬੰਦ ਕਰਨ ਨੂੰ, ਉਹਨਾਂ ਨੇ ਆਪ ਬੰਦ ਕੀਤਾ, ਮੈਂ ਨਹੀਂ ਕੀਤਾ।
ਕੋਈ ਦੇਖੋ, ਇਹ ਬੰਦ ਹੋਇਆ ਜੀ ਪੈਂਦ ਵਾਲੇ ਟੋਲ ਵਾਲਿਆਂ ਦੀ ਸਿਰ
ਮੈਨੂੰ
ਪੈਨ ਵਾਲੇ ਕਰਕੇ ਹੋਇਆ,
ਸਾਤੋਂ ਤੁਹਾਨੂੰ ਕੋਈ ਪਤਾ,
ਨਹੀਂ ਉਸ ਚੀਜ਼ ਦਾ ਪਤਾ, ਠੀਕ ਹੈ?
ਪੈਨ ਵਾਲੇ
ਤੁਹਾਨੂੰ ਨਹੀਂ ਪਤਾ ਜੀ,
ਮੈਂ ਪੈਂਦ ਵਾਲਾ
ਟੋਲ ਕਰਕੇ ਹੋਇਆ ਜੀ।
ਠੀਕ ਹੈ ਗੱਲ,
ਨਹੀਂ, ਤੁਸੀਂ ਬਸ
ਦੇ ਕਹੇ ਤੋਂ ਨਹੀਂ ਬੰਦ ਕੀਤਾ, ਆਪ
ਪਰ ਇਹ
ਸਰ ਬਾਅਦ ਚ ਆਏ, ਤੁਹਾਨੂੰ ਨਹੀਂ
ਬੰਦ ਕੀਤਾ।
ਮਤਲਬ ਐ ਨਹੀਂ ਇਹ ਬੰਦ ਹੋਊਗਾ ਜੀ ਰੋਡ, ਇਹ
ਪਤਾ ਹੋਣਾ।
ਪੈਨ ਵਾਲੇ ਕਰਕੇ ਹੋਇਆ।
ਜਾਣਬੁੱਝ ਕੇ ਹਰਾਸਮੈਂਟ ਕਰ ਲਿਆ ਉਹ ਉਹ ਪੈਂਦ
ਕਿਉਂਕਿ ਉਹਨਾਂ ਦੇ ਗੁੰਡੇ ਵੀ ਹੁੰਦੇ ਨੇ ਉਰੇ, ਉਹਨਾਂ ਦੇ ਟੂਲ ਵਾਲਿਆਂ ਦੇ।
ਘੱਟ ਜਾਂਦਾ ਨਾਲੇ
ਵਾਲੇ ਟੋਲ ਤੋਂ ਟ੍ਰੈਫਿਕ ਘੱਟ ਗਈ, ਉਰੋਂ ਦੀ ਲੰਘਦੀ ਆ।
ਮੈਂ ਨਹੀਂ ਜੀ, ਉਹਨਾਂ ਨੇ ਬੰਦ ਕੀਤਾ ਆਪ, ਮੈਂ ਨਹੀਂ ਕਰਾਇਆ।
ਇਹ ਬੰਦ ਹੋਣ ਨਾਲ ਫਿਰ ਵਾਧਾ ਫਿਰ ਚੱਲ
ਕੰਪਨੀ ਨੇ ਕਿਸੇ ਨੇ ਬੰਦ ਨਹੀਂ ਕੀਤਾ ਜੀ।
ਟੂਲ ਵਾਲਿਆਂ ਦੇ ਗੁੰਡੇ ਵੀ ਹੁੰਦੇ ਨੇ ਉਰੇ ਫਿਰ।
ਉਹ ਤਾਂ ਬੁਲਾਓ ਜੀ,
ਕੰਪਨੀ ਵਾਲੇ ਦਾ ਕਹਿ ਰਹੇ ਨੇ ਜੀ ਖੋਲ ਦੋ।
ਆ ਜਾਓ ਕੰਪਨੀ ਵਾਲੇ ਕੋਲ ਆ ਜਾਓ।
ਪੂਰੇ ਬੁਲਾਓ ਜੀ,
ਜੀ ਸਾਨੂੰ ਰੁਪਈਏ ਦੇ ਦੇਣੇ
ਕੰਪਨੀ ਵਾਲੇ ਦਾ ਕਹਿ ਰਹੇ ਨੇ ਜੀ ਖੋਲ ਦੋ, ਕੰਪਨੀ ਵਾਲਿਆਂ ਦੇ ਅਧਿਕਾਰੀ।
ਮੈਂ ਬੁਲਾਉਣਾ, ਆ ਜਾਓ। ਉਹ ਯਾਰ ਇੱਥੇ ਬੁਲਾਓ, ਹਰੇਕ ਚੀਜ਼ ਇੱਥੇ ਥੋੜ੍ਹਾ ਬੁਲਾਉਂ ਮੈਂ। ਆ ਜਾਓ ਅੱਗੇ ਚੱਲਦੇ ਆ ਉੱਥੇ,
ਸਰ ਜੀ, ਇਸ ਤਰ੍ਹਾਂ ਰੁਪਈਏ ਲੈਣੇ ਕੰਪਨੀ ਵਾਲੇ ਤੋਂ, ਸਾਡੀ ਜ਼ਮੀਨਾਂ ਲੈ ਲੈਣੇ।
ਉੱਥੇ ਦੇ ਜੀ ਅਸੀਂ ਸਵੇਰ ਦੇ ਉੱਥੇ ਅਸੀਂ ਹੁਣ ਕੀ ਲੈਣਾ ਆਵਾਂਗੇ?
ਆ ਜਾਓ ਫਿਰ, ਆ ਜਾਓ ਉੱਥੇ ਆ ਜਾਓ। ਮੈਂ ਉਹਨਾਂ ਨੂੰ ਮਿਲ ਲੈਣਾ, ਤੁਹਾਡੀ ਗੱਲ
ਚਲੋ ਗੱਲ ਤਾਂ
ਤੁਸੀਂ ਮਿਲ ਲਓ ਐਸਐਚਓ ਸਾਹਿਬ, ਫਿਰ ਅਸੀਂ ਆ ਖਲਾਈਏ, ਕੋਈ ਨਹੀਂ,
ਕਰਾ ਦਿੰਦਾ। ਪ੍ਰਧਾਨ ਜੀ, ਗੱਲ ਤਾਂ ਕਰ ਲਈ ਉਹਨਾਂ ਨਾਲ।
ਮਿਲੋ ਸੀ ਕਲਾ
ਨਹੀਂ ਸਰ, ਗੱਲ ਗੱਲ ਪ੍ਰਧਾਨ ਜੀ ਇੱਕ ਇੱਕ
ਅਸੀਂ ਤਾਂ ਰੋਡ ਤੇ ਖੜਾਵਾਂਗੇ ਨਾ। ਐ ਥੋੜੀ ਹੁੰਦਾ ਜੀ ਲੋਕਾਂ ਨੂੰ ਹਰਾਸਮੈਂਟ ਕਰਨਗੇ ਕਿਸੇ ਸਾਈਡ, ਹੱਦ ਹੋਈ
ਅੱਜ ਹੁਣ ਜੇ
ਲੋਕਾਂ ਨੂੰ ਜੇ ਜੇ
ਨਹੀਂ ਹੈਗੀ।
ਸਰ
ਫਿਰ ਐਂ ਕਰੋ, ਤੁਸੀਂ ਲਿਖ ਕੇ ਦੇ ਦਿਓ ਵੀ ਜੇ ਤੇ ਕੋਈ ਗੱਲਬਾਤ ਸਾਡੀ ਜ਼ਿੰਮੇਵਾਰੀ ਹੈ।
ਹੋ ਜਾਣਗੀਆਂ।
ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ।
ਤੁਸੀਂ ਤੁਸੀਂ ਲਿਖ ਕੇ ਦੇ ਰਾਤ ਫੁੱਟ ਗਿਆ ਜੀ, ਫਿਰ ਹੋਣਾ ਜੀ।
ਜਿਹੜੀਆਂ ਗੱਡੀਆਂ ਰਾਤ ਫੁੱਟ ਗਈਆਂ, ਉਹ ਇੱਕ ਮਿੰਟ, ਜਿਹੜੀ ਉਹਨਾਂ ਨੇ ਬੰਦ ਕਰਾਤਾ ਜੀ,
ਉਹਨਾਂ ਦੀ ਜ਼ਿੰਮੇਵਾਰੀ ਕੌਣ ਹੈ ਜੀ?
ਹਾਂ,
ਜਿਹੜੀਆਂ ਫੁੱਟੀਆਂ ਗੱਡੀਆਂ ਜ਼ਿੰਮੇਵਾਰ ਨੇ, ਦਬਾਓ ਸਾਨੂੰ, ਅਸੀਂ ਦੇਵਾਂਗੇ ਲਿਖ ਕੇ ਵੀ ਅਸੀਂ ਜ਼ਿੰਮੇਵਾਰ ਹਾਂ।
ਮੇਰੀ ਗੱਲ ਸੁਣੋ ਇੱਕ ਮਿੰਟ। ਗੱਡੀ ਫੁੱਟ ਗਈ, ਕੋਈ ਗੱਲ ਨਹੀਂ, ਇਹ ਧਿਆਨ ਚ ਉਹਨੂੰ ਕਹਿ ਦਿੰਦੇ ਆ ਭਾਈ ਜਿੱਥੇ ਬੰਦ ਕੀਤਾ ਉੱਥੇ ਲਾਈਟਾਂ ਲਾ ਦਿਓ, ਠੀਕ ਹੈ।
ਕਾਹ ਦਿਨ ਹੋ ਗਏ ਜੀ ਬੰਦ ਕਰੇ ਨੂੰ? ਤੁਹਾਡੇ ਧਿਆਨ ਚ ਹੋਣਾ,
ਉਹ ਯਾਰ ਮੈਨੂੰ ਤਾਂ ਹੁਣ ਗੱਡੀ ਫੁੱਟਣ ਵਾਲੀ ਤੁਸੀਂ ਦੱਸਿਓ।
ਤੁਹਾਡੇ ਬੰਦ ਕਰਨ ਦਾ ਧਿਆਨ ਚ ਹੋਣਾ ਤੁਹਾਡੇ।
ਪ੍ਰਧਾਨ ਜੀ, ਆਹ ਬੰਦ ਕਰਕੇ ਫਿਰ ਕਿਹੜਾ ਰੋਡ ਤਾਂ ਦੋਨੋਂ ਸਾਈਡਾਂ ਤੋਂ ਸਰ ਫਿਰ ਵੀ ਚੱਲ ਰਿਹਾ,
ਤਿੰਨ ਗੱਡੀਆਂ ਫੁੱਟ ਗਈਆਂ ਜੀ।
ਪਹਿਲਾਂ ਉਰੇ ਜੀ ਪ੍ਰਸ਼ਾਸਨ ਬੰਦ ਕਰਾਉਣ ਆਇਆ ਇਦੋਂ ਪਹਿਲਾਂ, ਉਹਦੇ ਵੀ
ਫਿਰ ਕਿਹਦੀ ਜ਼ਿੰਮੇਵਾਰੀ ਹੈ?
ਮੈਂ ਨਹੀਂ ਆਇਆ, ਮੈਂ ਨਹੀਂ ਕਰਾਇਆ ਬਿਲਕੁਲ ਨਹੀਂ।
ਤੁਸੀਂ ਨਹੀਂ ਆਏ ਹੈਗੇ, ਇਸ ਤੋਂ ਪਹਿਲਾਂ ਤੁਸੀਂ ਉਰੇ ਲੇਟ ਆਏ ਹੋ ਘੱਗੇ, ਉਦੋਂ ਪਹਿਲਾਂ ਆਇਆ ਪ੍ਰਸ਼ਾਸਨ ਬੰਦ ਕਰਾਉਣ, ਤੁਹਾਡੇ ਧਿਆਨ ਚ ਹੋਊਗਾ ਜੀ।
ਹਾਂਜੀ, ਨਾ ਮੈਂ ਬੰਦ ਕਰਾਇਆ, ਨਾ ਮੈਂ ਮੇਰਾ ਕੋਈ ਬੰਦਾ ਬੰਦ ਕਰਾਉਂਦਾ।
ਫੇਰ ਉਦੋਂ ਵੀ ਲੋਕਾਂ ਨੇ ਆਪਦੀ ਜ਼ੋਰ ਦੇ ਨਾਲ ਹੀ ਖਿਲਾਇਆ ਵੀ ਯਾਰ ਪੁਲਿਸ ਦਾ ਕੀ ਕੰਮ ਹੈ ਬੰਦ ਕਰਾਉਣ ਦਾ।
ਉਹ ਉਹਨਾਂ ਦੀ ਦੇਖੋ, ਉਹਨਾਂ ਦੀ ਚੀਜ਼ ਹੈ, ਨਾ ਮੈਂ ਧੱਕੇ ਨਾਲ ਬੰਦ ਕਰਾਈ ਹੈ, ਨਾ ਮੈਂ
ਸਰ ਸਮਝਣ
ਤੁਸੀਂ ਤਾਂ ਜੀ,
ਕਰਾਉਂਦਾ।
ਵਾਲੀ ਗੱਲ ਇਸ ਚ ਇੱਕੋ ਹੈ ਜੀ।
ਤੁਸੀਂ ਜਸਪ੍ਰੀਤ ਜੀ ਕਿਉਂ ਇਸ ਗੱਲ 'ਚ ਕਿਉਂ
ਮੈਂ ਕਿਉਂ ਕਰਦਾ
ਪ੍ਰਧਾਨ ਜੀ, ਸਿਰਫ ਮੈਂ ਇੱਕ ਗੱਲ ਕਰਦਾ
ਤੁਹਾਡਾ ਲੋਕ ਤੁਹਾਡੇ ਕੋਲੇ ਅਗਲੇ ਨੇ ਭੇਜਤਾ, ਲੋਕ ਖਿਲਾ ਰਹੇ ਨੇ, ਬਸ ਮੈਟਰ ਖਤਮ ਜੀ।
ਫਿਰ? ਉਹਦੀ ਜ਼ਿੰਮੇਵਾਰੀ ਕਿਹਦੀ ਉੱਪਰ ਸ਼੍ਰੀਮਾਨ ਜੀ?
ਉਹਨਾਂ ਦੀ ਜ਼ਿੰਮੇਵਾਰੀ ਦਬਾਓ ਜਿਹੜੀਆਂ ਗੱਡੀਆਂ ਫੁੱਟੀਆਂ ਜੀ।
ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜੇ ਗੱਲ ਸਾਡੀ ਡੀਓਸੀ ਨਹੀਂ ਮਿਲੀ।
ਸਰ, ਹੁਣ ਬੰਦ ਹੈ ਉਹ। ਆ ਮੇਰੇ ਕੋਲ ਸਬੂਤ ਹੈ, ਕਿੰਨੀਆਂ ਗੱਡੀਆਂ ਜਦੋਂ ਅਸੀਂ ਚੱਕਿਆ ਨਿਕਲੀਆਂ ਨੇ, ਕਿੰਨੀਆਂ ਇੱਥੋਂ ਆ ਕੇ ਥੱਲੇ ਉਤਰਦੀਆਂ ਨੇ, ਜਿਹੜੀਆਂ ਉਧਰੋਂ
ਜੀ ਰਾਤ ਨੂੰ ਨਿਕਲੇ ਪੈਸੇ
ਤੁਸੀਂ ਯਾਰ
ਦੀਆਂ ਉਹ ਵੀ।
ਲੈ ਕੱਢਦੇ ਨਹੀਂ ਇਹ, ਇਹ ਰਾਤ ਨੂੰ ਪੈਸੇ ਲੈ ਕੱਢਦੇ ਨੇ,
ਹੁਣ ਵੀ ਚੱਲ ਰਿਹਾ ਜੀ, ਇਹ ਨਹੀਂ
ਤੁਸੀਂ ਆਏ
ਦੱਸੋ ਜੀ।
ਗੱਲ ਵੀ ਦੋਨੋਂ ਸਾਈਡਾਂ ਤੋਂ ਚੱਲ ਨਹੀਂ
ਨਾ ਨਾ ਦੇਖੋ
ਇਹ ਕੱਢਦੇ ਨੇ।
ਰਿਹਾ, ਚੱਲ ਰਿਹਾ ਜੀ
ਇਹ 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 ਸਾਹਿਬ
ਮੇਰਾ ਮੇਰਾ ਖੇਤ ਆ ਇਹਦੇ ਕੋਲ, ਘਰ ਹੈ ਮੇਰਾ ਰੋਡ ਦੇ ਉੱਤੇ।
ਦੋਨੇ ਸਾਈਡਾਂ ਤੋਂ। ਉਹ ਆ ਗਈ ਗੱਡੀ, ਉਹ ਪਿੱਛੋਂ ਆਈ ਆ, ਉਹ ਦੇਖ ਲਓ, ਆ
ਇਹ ਚੱਲ ਰਿਹਾ ਜੀ।
ਉਹ ਇੱਥੋਂ ਮੁੜ ਕੇ ਜਾ ਰਹੀਆਂ ਨੇ ਇਹ।
ਠਰੂਏ ਤੋਂ ਆਈ ਆ ਗੱਡੀ, ਇਹ ਚੱਲ ਰਿਹਾ।
ਉੱਥੇ ਥਰੂ ਵਾਲਾ ਟੋਲ ਚੱਲ ਗਿਆ,
ਆ ਜਿਹੜੀ ਠਰੂਏ ਤੋਂ ਆਈ ਆ। ਸਰ, ਕਿਤੇ ਨਹੀਂ ਮੁੜਦੀਆਂ। ਆ
ਸਾਰੇ ਇਹਨਾਂ ਨੂੰ
ਥਰੂ ਥਰੂ
ਰਹੀਆਂ ਜੀ, ਪਿੱਛੋਂ ਨਿਕਲਦੀਆਂ ਹੋਣਗੀਆਂ।
ਜੇ ਤਾਂ ਇਹ ਥਰੂਏ
ਵਾਲਾ ਟੋਲ ਚੱਲ ਗਿਆ,
ਅਧੂਰੀ ਜਾਣਕਾਰੀ ਹੈ ਜੀ।
ਆ
ਤੋਂ ਥਰੂਏ ਵਾਲਾ ਚੱਲ ਰਿਹਾ
ਉਹ
ਉਧਰੋਂ ਹੀ ਆਈ ਆ,
ਜੀ,
ਚੱਲਿਆ ਹੋਇਆ ਟੋਲ ਆ।
ਉਹਨੂੰ ਪੁੱਛ ਲਓ ਜੀ ਵੀ ਕਿੱਥੋਂ ਆਇਆ।
ਅਗਲਾ ਤਾਂ ਨਹੀਂ ਚੱਲਿਆ ਜੀ।
ਉਹ ਯਾਰ ਇਹ ਕਹਿੰਦੇ ਜਦੋਂ ਸਾਡਾ ਟੋਲ ਚੱਲ ਗਿਆ, ਕਹਿੰਦੇ ਅਸੀਂ ਡੀਓਸੀ ਮਿਲ ਗਈ, ਅਸੀਂ ਚਲਾਵਾਂਗੇ।
ਜਦੋਂ
ਆ ਹੁਣ ਠਰੂਏ ਤੋਂ ਹੀ ਆਇਆ ਜੀ, ਇਹ ਕਿਵੇਂ ਆ ਗਿਆ?
ਆ ਤਾਂ ਥਰੂਏ ਤੋਂ ਗੱਡੀ ਚੜ ਗਈ, ਇਹ ਤਾਂ ਇਹ ਰੋਡ ਤੇ ਸਿੱਧੀ ਜਾ ਰਹੀ
ਉੱਥੋਂ ਬੰਦ ਕਰ ਦੇਣੇ
ਇਹਨੂੰ ਥਰੂ ਵਾਲਾ ਟੋਲ ਚੱਲਦਾ ਹੈ।
ਹੈ, ਇਹਨੇ ਇੱਧਰ ਤਾਂ ਨਹੀਂ ਜਾਣਾ।
ਟੋਲ ਨਹੀਂ ਜੀ।
ਥਰੂਏ ਵਾਲਾ ਦਾ ਟੋਲ ਚੱਲਦਾ ਜੀ,
ਥਰੂ ਤੋਂ ਅੱਗੇ, ਥਰੂ ਤੋਂ ਅੱਗੇ ਉੱਤਰ ਕੇ ਗੱਡੀ ਫੇਰ ਉੱਪਰ ਚੜੀ ਦੁਬਾਰੇ।
ਇੱਧਰ ਕਿਉਂ ਭੇਜਦੇ ਨੇ ਜੀ?
ਫੇਰ ਇਹ ਤੇ ਉੱਤੇ ਚੜਦੀ ਹੈ, ਥਰੂਏ ਵਾਲਾ ਉਹ
ਉਹ ਉੱਥੋਂ ਤਾਂ ਆ ਰਹੀ ਹੈ,
ਉਹ ਯਾਰ ਉਹ
ਰੋਡ
ਉਰੋਂ ਬੰਦ ਹੈ ਇਹ।
ਕਹਿੰਦੇ ਜਾਂ ਸਾਡਾ ਟੋਲ ਚੱਲ ਗਿਆ, ਸਾਨੂੰ ਡੀਓਸੀ ਮਿਲ ਗਈ, ਸਾਡੀ ਜ਼ਿੰਮੇਵਾਰੀ ਹੈ।
ਕ੍ਰਾਸ ਕਰਕੇ।
ਇਦੋਂ ਬਾਅਦ ਨਹੀਂ ਚੱਲਿਆ ਸਰ, ਤੁਸੀਂ ਆਪਦਾ
ਐਸਐਚਓ
ਜਿਹੜੀਆਂ ਰਾਤ
ਕੋਈ ਜਾਂ
ਸਾਹਿਬ
ਫੁੱਟੀਆਂ ਨੇ ਜੀ,
ਤੁਸੀਂ ਲਿਖ ਕੇ ਦੇ ਦਿਓ।
ਸਾਹਿਬ ਦੇਖੋ ਉਹਨਾਂ ਦੀਆਂ ਗੱਲਾਂ ਨੇ,
ਪਰਸੋਂ ਫੁੱਟੀਆਂ ਨੇ, ਉਹਦੀ ਕਿਹਦੀ ਜ਼ਿੰਮੇਵਾਰੀ ਆ?
ਉਹ ਤੁਸੀਂ ਤਾਂ ਯਾਰ ਹੋਰ ਹੀ ਕੰਮਾਂ 'ਚ ਕਰੀ ਜਾਂਦੇ ਹੋ।
ਨਹੀਂ ਨਹੀਂ, ਗੱਲ ਇਹ ਹੈ ਜੀ, ਏਦਾਂ ਹੀ ਹੈ ਜੀ, ਇਹ ਬਿਲਕੁਲ ਸਹੀ ਹੈ ਜੀ ਜਿਹੜੀ ਅਸੀਂ ਗੱਲ ਕਰ ਰਹੇ, ਕੋਈ ਗਲਤ ਗੱਲ ਤੇ ਨਹੀਂ ਅਸੀਂ ਸਟੈਂਡ ਲਿਆ ਹੋਇਆ ਜੀ।
ਬਸ ਠੀਕ ਹੈ ਜੀ। ਕਿ ਹੋਰ ਕੰਮਾਂ ਵਾਲਾ ਕੀ ਹੈ ਜੀ ਇਹ?
ਗਲਤ ਨਹੀਂ ਜਿਹੜੀ ਫਿਰ ਲਿਖ ਕੇ ਦੇ ਦਿਓ ਨੇ।
ਬਿਲਕੁਲ ਨਹੀਂ ਲਿਖ ਕੇ ਜੇ ਆ ਰਹੀਆਂ ਨੇ ਜੀ ਗੱਡੀਆਂ ਉਧਰ, ਉਹ ਕੌਣ ਪੈਸੇ ਘਟਦੇ ਨੇ।
ਉਹਨਾਂ ਨੂੰ ਜੀ ਉਹਨਾਂ ਤੋਂ ਤਾਂ ਲਿਖਾਓ, ਅਸੀਂ ਹੱਥ ਹਰੇਕ ਚੀਜ਼ ਪ੍ਰਸ਼ਾਸਨ ਲਿਖ ਕੇ ਮੰਗਦਾ, ਉਹਨਾਂ ਤੋਂ ਲਿਖਾਓ ਜਿਹੜੀਆਂ ਗੱਡੀਆਂ ਫੁੱਟੀਆਂ ਨੇ ਜੀ।
ਫਿਰ ਉਹ ਉਹ ਕੀ ਗੱਡੀ ਫੁੱਟੀ ਹੈ ਕੋਈ, ਉਹਨਾਂ ਨੂੰ ਮੈਂ ਕਹਿੰਦਾ ਵੀ
ਕਮਾਲ ਆ ਤੁਹਾਡੇ ਵਾਲੀ ਐਸਐਚਓ ਸਾਹਿਬ। ਉਹ ਉਹ ਜ਼ਿੰਮੇਵਾਰ ਦੀ ਜੇ ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਦੀ ਜੀ?
ਬੰਦਾ ਹੀ ਮਰ ਸਕਦਾ ਤਾਂ ਫੁੱਟੀ ਕੀ ਜੀ।
ਯਾਰ ਮੈਂ ਕਹਿ ਰਿਹਾ ਵੀ ਗੱਡੀ
ਤੇਜ਼ ਸਪੀਡ ਤੇ ਗੱਡੀ ਲੱਗੇ ਤੁਸੀਂ ਕੀ ਕਰਦੇ? ਕਾਰਵਾਈ ਪਾ ਦਾਂਦੇ, ਅਗਲੇ ਦੀ ਰਿਪੋਰਟ ਲਿਖ ਲਾਂਦੇ, ਉਹਨਾਂ ਤੋਂ ਕੀ ਹਰਜਾਨਾ ਦਵਾ ਦਾਂਦੇ ਜੀ।
ਪਰਲੇ ਬੰਦੇ ਨੂੰ ਪਤਾ ਨਹੀਂ ਹੈਗਾ ਵੀ ਅੱਗੇ ਰਸਤਾ ਬਲੌਕ ਹੈ।
ਗੱਡੀ ਫੁੱਟੀ ਹੈ, ਮੈਂ ਲਾਈਟ ਲਵਾਉਣਾ।
ਅਨੇਕਾਂ ਐਕਸੀਡੈਂਟ ਹੋ ਗਏ ਰੋਡਾਂ ਤੇ, ਕੌਣ ਪੁੱਛਦਾ ਜੀ? ਉਹ ਰੋਡ ਤੇ ਐਕਸੀਡੈਂਟ ਜਿਹੜਾ ਕੰਮ ਚੱਲ ਰਿਹਾ ਉੱਥੇ
ਕਦੇ ਲੁੱਕ ਨਹੀਂ ਪਾਉਣ ਦੇਣੀ, ਕਦੇ ਆਪਾਂ ਵੀ
ਲਾਂਬਾ ਜਥੇਬੰਦੀਆਂ ਨੂੰ ਇਹਦੇ ਵੀ ਇਹਨਾਂ ਨੇ ਬੰਦ ਕਰਾ ਰਖਿਆ।
ਕੈ ਕੈ ਗੱਡੀਆਂ ਵੱਜ ਗਈਆਂ ਜੀ ਉੱਥੇ, ਕੀ
ਦਸ ਦਸ ਭਈਏ ਜੰਮੇ
ਹੁਣ ਲੋਕ ਨਹੀਂ ਪਵਾ ਰਹੀਆਂ
ਕੀ ਪ੍ਰਸ਼ਾਸਨ ਨੇ ਕੀ
ਤਿੰਨ ਤਿੰਨ
ਜੀ ਇਹਨਾਂ ਨੂੰ।
ਕਰਤਾ ਉੱਥੇ? ਹੱਦ ਕਰਦੇ ਹੋ ਜੀ।
ਲੋਕ ਦਾ ਸਰ ਤੁਹਾਨੂੰ ਕੀ ਪਤਾ ਵੀ ਕਿਉਂ ਨਹੀਂ ਪਾਉਣ ਦਿੰਦੇ ਜੀ, ਸਾਡੇ ਕੀ ਮੈਟਰ ਨੇ। ਮੇਰੀ ਆਪਦੀ ਜ਼ਮੀਨ ਸਾਢੇ ਚੌਵੀ ਏਕੜ ਮੇਰੀ ਜ਼ਮੀਨ ਦਾ ਸੱਤਰ ਲੱਖ ਪਤਾ ਸੀ ਮੈਨੂੰ, ਸਾਢੇ ਸਤਵੰਜਾ
ਸਾਡੀਆਂ ਜ਼ਮੀਨਾਂ ਰੋਕ ਲਿਆ ਲੋਕਾਂ ਨੇ, ਮਸਲੇ ਨਹੀਂ ਹੱਲ ਹੋਏ, ਸਾਲੇ ਡੇਢੇ ਚੱਲਦੇ ਨੇ ਟੋਲ ਪਲਾਜ਼ੇ ਵਾਲੇ।
ਭਾਜੀ ਉਹ ਤੁਸੀਂ ਕਰੋੜ ਲੈ ਲਓ, ਮੈਂ ਉਸ ਤੋਂ ਕੁਝ ਨਹੀਂ।
ਲੱਖ ਦਿੱਤਾ ਹੀ ਇਹਨਾਂ ਨੇ ਉਹਦੇ। ਨਹੀਂ, ਮੈਨੂੰ ਦਿੱਤੇ ਨਹੀਂ ਜੀ ਪੈਸੇ, ਮੈਂ ਤਾਂ ਜਿੰਨੇ ਬਣਦੇ ਸੀ ਉਹਨੇ ਵੀ ਨਹੀਂ ਦਿੱਤੇ ਜੀ, ਅਸੀਂ ਕਿਵੇਂ ਚੱਲਣ ਦੇ ਦਾਂਗੇ?
ਇਹ ਤੇ ਇਹ ਤੇ ਕੋਈ ਵਾਰਦਾਤ ਹੋ ਗਈ, ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਜੀ।
ਜਿੰਨੇ ਸਰ ਮੇਰੇ ਬਣਦੇ ਸੀ, ਕਿਸੇ ਡੀਲਰ ਤੋਂ ਮੇਰੀ ਜ਼ਮੀਨ ਦਾ ਰੇਟ ਪੁੱਛ ਲਿਓ ਜੀ।
ਨਹੀਂ, ਉਹ ਗੱਡੀਆਂ ਦਾ ਕੌਣ ਜ਼ਿੰਮੇਵਾਰ ਹੈ?
ਜ਼ਿੰਮੇਵਾਰੀ ਇਹ ਹੁਣ ਵੀ ਚੱਲ ਰਿਹਾ ਜੀ ਸਰ, ਕੋਈ ਅਸੀਂ ਬੰਦ ਨਹੀਂ।
ਅਸੀਂ ਤਾਂ ਜੇ ਕੋਈ ਇਹ ਤੇ ਕੋਈ ਜ- ਵਾਰਦਾਤ ਹੋ ਗਈ,
ਇਹ ਟ੍ਰੈਫਿਕ ਆ ਰਹੀ ਹੈ ਇਸ ਤੇ ਆਲਰੇਡੀ ਚੱਲ ਰਿਹਾ ਇਹ।
ਨਹੀਂ, ਉਹਨਾਂ ਦਾ ਹਰਜਾਨਾ ਕੌਣ ਭਰੂਗਾ ਜਿਹੜੀਆਂ
ਤੁਹਾਡੀ ਜ਼ਿੰਮੇਵਾਰੀ।
ਤੁਹਾਡੀ
ਫੁੱਟ
ਪਹਿਲਾਂ ਸਾਰਿਆਂ ਦੇ ਜਿਹੜਿਆਂ ਤੇ ਹੋਰ ਵਾਰਦਾਤਾਂ ਹੋ ਰਹੀਆਂ ਨੇ, ਉੱਤੇ ਕਿਉਂ ਹੁੰਦੀਆਂ ਨੇ?
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਉਹ ਕਿਉਂ ਨਹੀਂ ਰੁਕਦੀਆਂ?
ਉਹ ਫਿਰ ਅਗਲੇ ਨੇ ਅਸੀਂ ਬੰਦ ਕਰਾਇਆ, ਅਗਲੇ ਦੀ ਕੀ ਲਾ
ਆਹ ਸਟੇਟ ਹਾਈਵੇ ਤੇ ਰੋਜ਼ ਹੁੰਦੀ ਹੈ ਜੀ ਕੋਈ ਨਾ ਕੋਈ ਵਾਰਦਾਤ ਰਾਤ ਨੂੰ,
ਨਹੀਂ,
ਬੰਦ ਕਰਤੀ।
ਉੱਤੇ ਵੀ ਲੁੱਟਿਆ ਜਾਂਦਾ ਬੰਦਾ, ਫਿਰ ਉਹਨੂੰ ਵੀ ਬੰਦ ਕਰ ਦਾਂਗੇ ਜੀ।
ਇਹ ਇਹ ਤਾਂ ਤੁਹਾਡੇ ਕੋਲ ਫੋਨ ਵਗ ਆ ਗਏ ਤੁਸੀਂ। ਇਹ ਜਿਹੜੀਆਂ ਗੱਡੀਆਂ ਬਾਰੇ ਤਾਂ ਨਹੀਂ ਉਹਨਾਂ ਨੇ
ਸਟੇਟ ਹਾਈਵੇ ਤੇ ਰੋਜ਼ ਵਾਰਦਾਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਇਹ ਹਾਈਵੇ ਨਾਲੇ ਉਹ
ਗੱਡੀਆਂ ਬਾਰੇ ਤਾਂ ਨਹੀਂ ਦੱਸਿਆ ਵੀ ਫੁੱਟ ਗਈਆਂ।
ਚੱਕ ਬਈ ਓਏ।
ਆ ਪਿੱਛੇ ਮੋਟਰਸਾਈਕਲ ਨਾ ਟੁੱਟ ਜੇ ਕਿਸੇ ਦਾ। ਉਹਦਾ ਨਹੀਂ।